ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸੀ.ਆਈ.ਏ ਸਟਾਫ ਦੋ ਅਤੇ ਤਿੰਨ ਵੱਲੋਂ ਨਸ਼ਾ ਤਸਕਰੀ ਦੇ ਗੈਰ ਕਾਨੂੰਨੀ ਹਥਿਆਰਾਂ ਦੇ ਨੈਟਵਰਕ ਦਾ ਪਰਦਾਫਾਸ਼ ਕਰਕੇ ਦੋ ਪਿਸਟਲ, ਕਾਰਤੂਸ ਅਤੇ ਇੱਕ ਕਿਲੋ ਹੈਰੋਇਨ ਤੇ ਡਰੱਗ ਮਨੀ ਸਮੇਤ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਸਾਂਝੀ ਕੀਤੀ ਗਈ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਕ੍ਰਾਸ ਬਾਰਡਰ ਆਰਮ ਸਮਗਲਿੰਗ ਜਿਹੜਾ ਨੈਟਵਰਕ ਹੈ ਔਰ ਮੋਡਿਊਲ, ਉਹ ਬਸਟ ਕੀਤਾ ਗਿਆ, ਡਿਸਮੈਂਟਲ ਕੀਤਾ ਗਿਆ ਸਾਰਾ ਨੈਟਵਰਕ। ਇਹ 'ਚ ਛੇ ਲੋਕ ਗ੍ਰਿਫਤਾਰ ਹੋਏ ਹੈ, ਛੇ ਸਫਿਸਟੀਕੇਟਡ ਪਿਸਟਲ ਤੇ ਪੰਜ ਲੱਖ ਪਝੱਤਰ ਹਜ਼ਾਰ ਰੁਪਇਆ ਹਵਾਲਾ ਦੀ ਮਨੀ ਹੈ, ਜਿਹੜੀ ਕਿ ਸਮਗਲਰਸ ਨੂੰ ਕ੍ਰਾਸ ਬਾਰਡਰ ਜਿਹੜੀਆਂ ਡਰੋਨ ਰਾਹੀਂ ਪੁਸ਼ ਕਰ ਰਹੇ ਸੀ ਕਨਸਾਈਨਮੈਂਟ, ਉਹਦਾ ਵਾਪਸ ਜਾਣਾ ਸੀਗਾ। ਇਹਦੇ ਚ ਜਿਹੜੇ ਰਿਕਵਰੀ ਹੈ ਛੇ ਪਿਸਟਲ ਦੀ, ਉਹਦੇ ਵਿੱਚ ਇੱਕ ਗਲੌਕ ਹੈਗਾ ਨੌਂ ਐਮ ਐਮ, ਤਿੰਨ ਹੈਗੇ P X five ਜਿਹੜੇ ਕਿ ਤੀਹ ਬੋਰ ਦੇ ਨੇ, ਇੱਕ ਦੂਸਰਾ ਤੀਹ ਬੋਰ ਦਾ ਪਿਸਟਲ ਹੈ ਔਰ ਇੱਕ ਅ, ਬੱਤੀ ਬੋਰ ਦਾ ਪਿਸਟਲ ਹੈ। ਔਰ ਜਿਹੜੀ ਹਵਾਲਾ ਮਨੀ ਹੈ ਪੰਜ ਲੱਖ ਪਝੱਤਰ ਹਜ਼ਾਰ, ਇਹ ਵੀ ਰਿਕਵਰ ਹੋਈ ਹੈ। ਇਹਦੇ ਸਭ ਤੋਂ ਪਹਿਲਾਂ ਗ੍ਰਿਫਤਾਰੀ ਸਾਡੇ C I A staff ਇੱਕ ਦੀ ਟੀਮ ਨੇ ਪ੍ਰਗਟ ਸਿੰਘ ਨੂੰ ਫੜਿਆ, ਵਾ ਤਾਰਾ ਸਿੰਘ ਦਾ ਹੈਗਾ, ਥਾਣਾ ਖਾਲੜਾ, ਚੱਕੀ ਦਾ ਕੰਮ ਹੈ ਇਹਦਾ ਪਿੰਡ ਦੇ ਵਿੱਚ। ਇਹ ਤੋਂ ਦੋ ਪਿਸਟਲ ਰਿਕਵਰ ਹੋਏ ਸੀਗੇ। ਉਸ ਤੋਂ ਬਾਅਦ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਫਿਰ ਅਜੇ ਵੀਰ ਫੜਿਆ ਗਿਆ, ਜਿਹੜਾ ਕਿ ਅੰਮ੍ਰਿਤਸਰ ਅਹ, ਦੇ ਵਿੱਚ ਚੌਕ ਬਾਬਾ ਸਾਹਿਬ ਦਾ ਰਹਿਣ ਵਾਲਾ ਹੈ ਤੇ ਲੈਬ ਟੈਕਨੀਸ਼ੀਅਨ ਦਾ ਕੰਮ ਕਰਦਾ ਹੈ। ਕਰਨਵੀਰ ਕਰਨ, ਇਹ ਰਾਮ ਤੀਰਥ ਰੋਡ ਦਾ, ਇਹ ਬੇਰੁਜ਼ਗਾਰ ਹੈ। ਉਸ ਤੋਂ ਬਾਅਦ ਇਹ ਫੜਿਆ ਗਿਆ, ਇਹ ਤੋਂ ਰਿਕਵਰੀ ਹੁੰਦੀ ਹੈ। ਸ਼੍ਰੀ ਰਾਮ ਫੜਿਆ ਜਾਂਦਾ ਹੈ। ਉਸ ਤੋਂ ਬਾਅਦ ਰਾਮ ਤੀਰਥ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ, ਇਹਦੀ ਵੀ ਆਪਣੀ ਅਹ, ਜਿਹੜੀ ਹੈ ਧੋਬੀ ਦਾ ਕੰਮ ਕਰਦਾ ਹੈ। ਉਸ ਤੋਂ ਬਾਅਦ ਗੱਲ ਅਹ, ਸਾਰੀ ਸਾਫ਼ ਹੁੰਦੀ ਹੈ ਕਿ ਮਹਿਕਪ੍ਰੀਤ ਏਲੀਅਸ ਰੋਹਿਤ, ਇਹ ਪੁਤਲੀ ਘਰ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ, ਇਹ ਮੇਨ ਕਿੰਗ ਪਿਨ ਸਾਹਮਣੇ ਆਉਂਦਾ ਹੈ, ਜਿਹੜਾ ਕਿ ਫੋਰਨ ਬੇਸਡ ਹੈਂਡਲਰਸ ਨਾਲ ਇਨ ਟੱਚ ਹੈ ਤੇ ਬਾਰ-ਬਾਰ ਡਰੋਨ ਦੇ ਰਾਹੀਂ ਕਨਸਾਈਨਮੈਂਟਸ, ਚਾਹੇ ਵੈਪਨ ਹੈ ਜਾਂ ਔਰ ਦੂਜਾ ਜਿਹੜਾ ਅਹ, ਜਿਹੜੀ ਡਰੱਗਸ ਹੈ ਜਾਂ ਇਵਨ ਹਵਾਲਾ ਦਾ ਜਿਹੜਾ ਨੈਟਵਰਕ ਹੈ, ਇਹਨੂੰ ਮਹਿਕਪ੍ਰੀਤ ਏਲੀਅਸ ਰੋਹਿਤ ਹੀ ਸਾਰਾ ਕਰਦਾ ਹੈ। ਇਸ ਤੋਂ ਇਲਾਵਾ ਸਾਡੀ C I A ਦੋ, ਜਿਹਦੇ ਇੰਚਾਰਜ ਨੇ ਰਵੀ ਕੁਮਾਰ, ਤੇ ਉਹਨਾਂ ਦੀ ਟੀਮ ਨੇ ਇੱਕ ਕੇਜੀ ਹੀਰੋਇਨ, ਇੱਕ ਮੋਬਾਈਲ ਫੋਨ ਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ, ਜਿਹਦੀ ਪਛਾਣ ਜਿਹੜੀ ਹੈ ਜਸ਼ਨਦੀਪ ਏਲੀਅਸ ਮਾਡੀ ਹੋਈ ਹੈ। ਮਾਨਾਵਾਲਾ ਚਾਟੀਵਿੰਡ ਅੰਮ੍ਰਿਤਸਰ ਦਾ ਰਹਿਣ ਵਾਲਾ, ਜੋ ਅੰਮ੍ਰਿਤਸਰ ਰੂਰਲ ਚ ਪੈਂਦਾ ਹੈ ਔਰ ਲੇਬਰ ਦਾ ਕੰਮ ਕਰਦਾ ਹੈ। ਤਕਰੀਬਨ ਵੀਹ ਸਾਲ ਉਮਰ ਹੈ। ਇਹਦੀ ਪੁੱਛਗਿੱਛ ਵੀ ਇਹੀ ਆਇਆ ਕਿ ਕੋਰੀਅਰ ਦਾ ਕੰਮ ਕਰਦਾ ਔਰ ਬਾਰਡਰ ਤੇ ਜਿਹੜੇ ਕੁਝ ਸਮਗਲਰਸ ਦਾ ਨਾਮ ਇਹਦੇ ਵਿੱਚ ਸਾਹਮਣੇ ਆਇਆ, ਜਿਹੜੇ ਇਹਨੂੰ ਅੱਗੇ ਯੂਜ਼ ਕਰਦੇ ਸੀ ਔਰ ਥੋੜੇ ਪੈਸਿਆਂ ਦੇ ਲਾਲਚ ਪਿੱਛੇ ਇਹ ਕੰਮ ਕਰਦਾ ਸੀਗਾ।